ਲੱਗੇ ਗੱਲ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਦੇ ਉੱਤੇ ਹੋਏ ਹਮਲੇ ਦੀਆਂ ਤਸਵੀਰਾਂ ਹਰ ਕਿਸੇ ਨੇ ਦੇਖੀਆਂ। ਹੁਣ ਤੱਕ ਤਾਂ ਘਰ ਘਰ ਉਹ CCTV footage ਜਿਹੜੀ ਹੈ ਉਹ ਫੈਲ ਚੁੱਕੀ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੋ ਸਕਦਾ ਹੈ। ਲੁਧਿਆਣੇ ਦੇ ਵਿੱਚ ਵਾਰਦਾਤ ਵਾਪਰੀ ਸੀ, ਨਿਹੰਗ ਸਿੰਘਾਂ ਦੀ ਲੜਾਈ ਹੋ ਗਈ ਅਚਾਨਕ ਸੰਦੀਪ ਥਾਪਰ ਦੇ ਨਾਲ, ਔਰ ਉਸੇ ਦੌਰਾਨ ਇਹ ਵਾਰਦਾਤ ਵਾਪਰੀ ਜਦੋਂ ਬੇਰਹਿਮੀ ਦੇ ਨਾਲ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਅਚਾਨਕ ਇੱਕ ਗੱਲ ਜ਼ਰੂਰ ਛਿੜ ਗਈ ਹੈ। ਇਹ ਗੱਲ ਇਸ ਤਰ੍ਹਾਂ ਛਿੜੀ ਕਿ ਇਹ ਲੜਾਈ ਹੁਣ ਹਿੰਦੂ ਤੇ ਸਿੱਖ ਦੀ ਬਣ ਗਈ ਹੈ। ਇਹ ਲੜਾਈ ਹੁਣ ਦੁਬਾਰਾ ਹਿੰਦੂ ਸਿੱਖ ਵਿਚਾਲੇ ਹੋ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਦੁਬਾਰਾ ਪ੍ਰਚਲਿਤ ਹੋ ਗਈਆਂ ਨੇ। ਕੁਝ ਧਿਰਾਂ ਜ਼ਰੂਰ ਇੱਕ ਦੂਸਰੇ ਨਾਲ ਲੜ ਸਕਦੀਆਂ ਨੇ, ਪਰ ਇਸ ਨੂੰ ਦੋ ਧਿਰਾਂ ਦੀ ਲੜਾਈ ਬਣਾ ਦੇਣਾ ਇਹ ਕਿਤੇ ਵੀ ਜਾਇਜ਼ ਨਹੀਂ ਠਹਿਰਾਇਆ ਜਾਣਾ ਚਾਹੀਦਾ। ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ ਔਰ ਇਹ ਵੱਡਾ ਕਾਰਨ ਵੀ ਉਸੇ CCTV footage ਦੇ ਵਿੱਚ ਸ਼ਾਮਿਲ ਹੈ, ਕਿਉਂਕਿ ਜਿਸ CCTV footage ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਨਿਹੰਗ ਸਿੰਘਾਂ ਨੇ ਰੋਕ ਕੇ ਸੰਦੀਪ ਥਾਪਰ ਦੇ ਤਲਵਾਰਾਂ ਮਾਰੀਆਂ ਨੇ, ਉਸ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਹੈ। ਉਸੇ ਆਧਾਰ ਦੇ ਉੱਤੇ ਜਦੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਸਿੱਖ ਜਿਹੜੇ ਨੇ ਉਹ ਹਿੰਦੂਆਂ ਨੂੰ ਟਾਰਗੇਟ ਕਰ ਰਹੇ ਨੇ, ਪਰ ਉੱਥੇ ਇਹ ਵੀ ਦੇਖਣਾ ਚਾਹੀਦਾ ਹੈ ਕਿ ਜਦੋਂ ਇਹ ਸਾਰਾ ਵਾਪਰ ਰਿਹਾ ਹੁੰਦਾ ਹੈ, ਜਦੋਂ ਇਹ ਵਾਰਦਾਤ ਵਾਪਰ ਰਹੀ ਹੁੰਦੀ ਹੈ, ਜਦੋਂ ਮਾਰਨਾ ਸ਼ੁਰੂ ਕੀਤਾ ਜਾਂਦਾ ਤੇ ਆਸ-ਪਾਸ ਮੌਜੂਦ ਜਿੰਨੇ ਵੀ ਕਥਿਤ ਹਿੰਦੂ ਦੱਸੇ ਜਾ ਸਕਦੇ ਨੇ ਉੱਥੇ ਮੌਜੂਦ ਆਮ ਲੋਕਾਂ ਦੇ ਵਿੱਚ, ਉਹ ਸਭ ਉੱਥੇ ਖੜੇ ਰਹੇ। ਉਹ ਸਭ ਉੱਥੇ ਖੜ ਕੇ ਇਹ ਹਾਲਾਤ ਦੇਖਦੇ ਰਹੇ, ਤਮਾਸ਼ਾ ਦੇਖਦੇ ਰਹੇ, ਜਾਂ ਕਈ ਤਾਂ ਉਹਨਾਂ ਦੇ ਵਿੱਚੋਂ ਵਾਪਸ ਭੱਜ ਗਏ ਔਰ ਕਈ ਵੀਡੀਓ ਬਣਾਉਂਦੇ ਰਹੇ। ਉਸ ਹੁੰਦੇ ਤਮਾਸ਼ੇ ਦੀ ਵੀਡੀਓ ਬਣਦੀ ਰਹੀ। ਪਰ ਜਦੋਂ ਜੇ ਕੋਈ ਉੱਠ ਕੇ ਉਦਮ ਕਰਕੇ ਤੇ ਇਸ ਵਿਅਕਤੀ ਨੂੰ ਬਚਾਉਣ ਖਾਤਰ ਅੱਗੇ ਆਇਆ, ਜਾਂ ਫਿਰ ਇਹ ਹੁੰਦਾ ਤਮਾਸ਼ਾ ਰੋਕਣ ਆਇਆ, ਇਹ ਹੁੰਦਾ ਹਮਲਾ ਰੋਕਣ ਆਇਆ, ਇਸ ਮਨਸ਼ਾ ਨਾਲ ਆਇਆ, ਤਾਂ ਉਹ ਹੋਰ ਕੋਈ ਨਹੀਂ ਸੀ ਸਗੋਂ ਇੱਕ ਸਿੱਖ ਵਿਅਕਤੀ ਸੀ, ਇੱਕ ਕੇਸਾਧਾਰੀ ਸਿੱਖ ਵਿਅਕਤੀ ਸੀ ਜਿਹੜਾ ਇੱਕ ਆਟੋ ਚਾਲਕ ਸੀ। ਆਟੋ ਚਾਲਕ ਆਟੋ 'ਚੋਂ ਉਤਰ ਕੇ ਬਾਹਰ ਆਉਂਦਾ ਹੈ, ਨਿਹੰਗ ਸਿੰਘਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ। ਇੱਥੇ ਆ ਕੇ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਦੋ ਧਿਰਾਂ ਦੀ ਲੜਾਈ ਹੋ ਗਈ, ਇਹ ਦੋ ਧਾਰਮਿਕ ਧਿਰਾਂ ਦੀ ਲੜਾਈ ਹੋ ਗਈ, ਇਸ ਨੂੰ ਕਿਸ ਤਰ੍ਹਾਂ ਕਿਹਾ ਜਾ ਸਕਦਾ ਹੈ? ਪਰ ਉਸੇ ਵੇਲੇ ਜਦੋਂ ਇਹ ਵਿਅਕਤੀ, ਇਹ ਸਿੱਖ ਵਿਅਕਤੀ ਇੱਕ ਹਿੰਦੂ ਵਿਅਕਤੀ ਨੂੰ ਬਚਾਉਣ ਆਉਂਦਾ ਹੈ, ਆਪਾਂ ਭਾਵੇਂ ਇਹ ਵੀ ਗੱਲ ਛੱਡ ਦਈਏ ਕਿ ਉਸ ਵਿਅਕਤੀ ਨੂੰ ਬਚਾਉਣ ਆਉਂਦਾ ਹੈ ਜਿਸ ਵਿਅਕਤੀ ਨੇ ਸਿੱਖ ਧਰਮ ਬਾਰੇ ਜਾਂ ਸਿੱਖ ਰਹਿਤ ਬਾਰੇ ਬਹੁਤ ਕੁਝ ਬੋਲਿਆ ਹੋਇਆ, ਉਹਦੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਇਸ ਤਰ੍ਹਾਂ ਦਾ ਪਿਆ ਹੋਇਆ ਜਿਹੜਾ ਕਿ ਐਂਟੀ ਸਿੱਖ ਮੰਨਿਆ ਜਾ ਸਕਦਾ। ਇਸ ਤਰ੍ਹਾਂ ਦੇ ਹੁੰਦੇ ਹਮਲੇ ਨੂੰ ਰੋਕਣ ਵਾਸਤੇ ਅੰਤ ਵਿੱਚ ਇੱਕ ਕੇਸਾਧਾਰੀ ਸਿੱਖ ਉੱਥੇ ਪਹੁੰਚਦਾ ਹੈ, ਦਰਖਾਸਤ ਕਰਦਾ ਹੈ, ਬੇਨਤੀ ਕਰਦਾ ਹੈ ਕਿ ਇਸ ਵਿਅਕਤੀ ਨੂੰ ਛੱਡ ਦਿੱਤਾ ਜਾਵੇ, ਇਹ ਸਭ ਨਾ ਕੀਤਾ ਜਾਵੇ। ਆਸ-ਪਾਸ ਖੜੇ ਲੋਕ ਜਿਹੜੇ ਹਿੰਦੂ ਕਹੇ ਜਾ ਸਕਦੇ ਨੇ, ਉਹ ਉੱਥੇ ਖੜ ਕੇ ਵੇਖਦੇ ਰਹੇ, ਤਮਾਸ਼ਾ ਦੇਖਦੇ ਰਹੇ, ਤਸਵੀਰਾਂ ਬਣਾਉਂਦੇ ਰਹੇ, ਫੋਟੋਜ਼ ਖਿੱਚਦੇ ਰਹੇ, ਵੀਡੀਓ ਬਣਾਉਂਦੇ ਰਹੇ, ਪਰ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅੱਗੇ ਆ ਕੇ ਇਹ ਚੀਜ਼ ਰੋਕ ਦਿੱਤੀ ਜਾਵੇ। ਫਿਰ ਅਸੀਂ ਕਿਸ ਤਰ੍ਹਾਂ ਕਹਿ ਦਈਏ ਕਿ ਜਿਹੜੇ ਸਿੱਖ ਨੇ ਉਹ ਹਿੰਦੂਆਂ ਦੇ ਖਿਲਾਫ ਨੇ? ਫਿਰ ਕਿਸ ਤਰ੍ਹਾਂ ਕਹਿ ਦਈਏ ਕਿ ਜਿਹੜੇ ਸਿੱਖ ਨੇ ਉਹ ਹਿੰਦੂਆਂ ਨੂੰ ਪੰਜਾਬ ਚੋਂ ਕੱਢਣਾ ਚਾਹੁੰਦੇ ਨੇ? ਕਿੱਦਾਂ ਕਹਿ ਦਈਏ ਕਿ ਜਿਹੜੇ ਸਿੱਖ ਨੇ ਉਹ ਹਿੰਦੂਆਂ ਦੇ ਉੱਤੇ ਹਮਲੇ ਕਰਦੇ ਨੇ, ਜਦੋਂ ਸਿੱਖ ਹੀ ਹਿੰਦੂਆਂ ਨੂੰ ਬਚਾਉਣ ਆ ਰਹੇ ਨੇ?
ਇੱਥੇ ਕਿਸੇ ਇੱਕ ਕਮਿਊਨਿਟੀ ਦੀ ਵਡਿਆਈ ਨਹੀਂ ਕੀਤੀ ਜਾ ਰਹੀ, ਇੱਥੇ ਸੱਚ ਅੱਗੇ ਰੱਖਿਆ ਜਾ ਰਿਹਾ, ਕਿਉਂਕਿ ਬਹੁਤ ਬਿਆਨ ਜਿਹੜੇ ਨੇ ਇਸ ਕਿਸਮ ਦੇ ਚੱਲਦੇ ਪਏ ਨੇ, ਜਿਨ੍ਹਾਂ ਬਿਆਨਾਂ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਕਿ ਇਹ ਲੜਾਈ ਦੋ ਧਿਰਾਂ ਦੀ ਛਿੜ ਗਈ ਹੈ, ਦੋ ਧਾਰਮਿਕ ਧਿਰਾਂ ਆਪਸ ਦੇ ਵਿੱਚ ਲੜ ਪਈਆਂ। ਇਹ ਜਿਹੜੀ ਲੜਾਈ ਹੈ ਇਸ ਨੂੰ ਹੁਣ ਵੱਡੇ ਪੱਧਰ ਤੇ ਇਸੇ ਤਰ੍ਹਾਂ ਉਭਾਰਿਆ ਜਾ ਰਿਹਾ ਕਿ ਇਹ ਦੋ ਧਿਰਾਂ ਆਪਸ ਦੇ ਵਿੱਚ ਲੜ ਪਈਆਂ ਨੇ। ਪਰ ਇੱਥੇ ਆ ਕੇ ਹੈਰਾਨੀ ਹੁੰਦੀ ਹੈ ਔਰ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਹ ਲੜਾਈ ਕਿਸੇ ਵਿਸ਼ੇਸ਼ ਧਿਰ ਦੀ ਹੋ ਸਕਦੀ ਹੈ ਦੂਸਰੀ ਕਿਸੇ ਵਿਸ਼ੇਸ਼ ਧਿਰ ਦੇ ਨਾਲ, ਇਹ ਆਮ ਲੋਕਾਂ ਦੀ ਲੜਾਈ ਨਹੀਂ ਹੈ। ਇਸ ਲੜਾਈ ਦੇ ਵਿੱਚ ਉਸ ਧਿਰ ਦੇ ਲੀਡਰ ਇੱਕ ਦੂਸਰੇ ਨਾਲ ਲੜ ਸਕਦੇ ਨੇ, ਆਮ ਲੋਕਾਂ ਨੂੰ ਇਸ ਦੇ ਵਿੱਚ ਨਹੀਂ ਘੜੀਸਣਾ ਚਾਹੀਦਾ। ਆਮ ਲੋਕਾਂ ਨੂੰ ਇਸ ਤਰ੍ਹਾਂ ਦੇ ਬਿਆਨ ਦੇ ਕੇ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ, ਉਹਨਾਂ ਨੂੰ ਭੜਕਾਉਣਾ ਨਹੀਂ ਚਾਹੀਦਾ ਕਿ ਇੱਦਾਂ ਜਾ ਕੇ ਤੇ ਦੂਸਰੀ ਧਿਰ ਤੇ ਹਮਲਾ ਕਰ ਦਿਓ ਜਾਂ ਫਿਰ ਦੂਸਰੀ ਧਿਰ ਬਾਰੇ ਕਿਸੇ ਇੱਕ ਧਿਰ ਦੇ ਮਨ ਦੇ ਵਿੱਚ ਨਫ਼ਰਤ ਪੈਦਾ ਕਰ ਦਿਓ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਬਿਲਕੁਲ ਇਸ ਗੱਲ ਦੇ ਉੱਤੇ ਕੋਈ ਸ਼ੱਕ ਵੀ ਪ੍ਰਤੀਤ ਹੁੰਦਾ ਤੇ ਉਹ ਤਸਵੀਰਾਂ ਦੁਬਾਰਾ ਵੇਖ ਲੈਣੀਆਂ ਚਾਹੀਦੀਆਂ, ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਉਹਦੇ ਵਿੱਚ ਇੱਕ ਸਿੱਖ ਵਿਅਕਤੀ ਆਪਣਾ ਆਟੋ ਛੱਡ ਕੇ ਬਚਾਉਣ ਖਾਤਰ ਆਉਂਦਾ ਉੱਥੇ, ਪਰ ਤੇਜ਼ਧਾਰ ਤਲਵਾਰਾਂ ਦੇ ਅੱਗੇ ਕਿਸ ਦਾ ਵੱਸ ਚੱਲਦਾ? ਉਹਨੇ ਕੋਸ਼ਿਸ਼ ਕੀਤੀ, ਪਰ ਜਦੋਂ ਗੱਲ ਵੱਸੋਂ ਬਾਹਰ ਹੋ ਗਈ, ਉਹਨੇ ਵੀ ਪੈਰ ਪਿਛਾਂਹ ਪੱਟੇ, ਉਹਨੂੰ ਪੱਟਣੇ ਪੈ ਗਏ। ਪਰ ਉੱਥੇ ਖੜਾ ਰਿਹਾ ਉਦੋਂ ਤੀਕ ਜਦ ਤੱਕ ਉਹ ਉਸ ਦੀ ਮਦਦ ਕਰਨ ਦੇ ਲਾਇਕ ਨਹੀਂ ਬਣ ਸਕਿਆ ਜਾਂ ਫਿਰ ਨਿਹੰਗ ਸਿੰਘ ਉੱਥੋਂ ਚਲੇ ਨਹੀਂ ਗਏ। ਹਾਲਾਂਕਿ ਜ਼ਰੂਰ ਨਿਹੰਗ ਬਾਅਦ ਵਿੱਚ ਸਕੂਟਰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਪਰ ਇਹ ਹਾਲਾਤ ਜਿਹੜੇ ਨੇ ਇਹਨਾਂ ਨੂੰ ਗਲਤ ਤਰੀਕੇ ਨਾਲ ਪੇਸ਼ ਨਹੀਂ ਕਰਨਾ ਚਾਹੀਦਾ।
Subscribe to One India channel and never miss an update.